ਇੱਕ ਦਿਨ ਜਦ ਮੈਨੂੰ ਪਿੰਗਲਵਾੜੇ ਲੈ ਜਾਣ ਲੱਗੇ ਤਾਂ ਪਿੰਗਲਵਾੜੇ ਦੇ ਦੋ ਭਾਗ ਨੇ ਅੰਮ੍ਰਿਤਸਰ ਦੇ, ਇੱਕ ਦੇ ਤੇ ਆਮ ਮਰੀਜ਼ ਨੇ, ਇੱਕ ਦੇ ਸਿਰਫ ਪਾਗਲ ਨੇ। ਔਰ ਪਾਗਲਖਾਨੇ ਵੀ ਦੋ ਨੇ, ਇੱਕ ਦੇ ਇਸਤਰੀਆਂ ਨੇ, ਇੱਕ ਦੇ ਪੁਰਸ਼ ਨੇ, ਬਿਲਡਿੰਗਾਂ ਦੋ ਨੇ ਉੱਥੇ। ਔਰ ਮਰੀਜ਼ ਨੇ, ਇੱਕ ਦੇ ਸਿਰਫ ਪਾਗਲ ਨੇ। ਔਰ ਪਾਗਲਖਾਨੇ ਵੀ ਦੋ ਨੇ, ਇੱਕ ਦੇ ਇਸਤਰੀਆਂ ਨੇ, ਇੱਕ ਦੇ ਪੁਰਸ਼ ਨੇ, ਬਿਲਡਿੰਗਾਂ ਦੋ ਨੇ ਉੱਥੇ। ਜਦ ਜਾ ਰਹੇ ਸੀ ਤੇ ਮੈਂ ਕਿਹਾ, ਭਗਤ ਜੀ, ਅੱਜ ਮੇਰਾ ਜੀ ਕਰਦਾ ਹੈ ਉੱਥੇ ਜਿੰਨੇ ਪਾਗਲ ਨੇ ਉਹਨਾਂ ਦੀ ਤੁਸੀਂ ਮੈਨੂੰ ਤਾਦਾਦ ਦੱਸ ਦਿਓ, ਉਸ ਢੰਗ ਨਾਲ ਕੇਲੇ, ਸੰਤਰੇ, ਕੁਝ ਫਲ ਲੈ ਚੱਲਦੇ ਹਾਂ। ਮੈਨੂੰ ਕਹਿਣ ਲੱਗੇ ਅੰਦਾਜ਼ਨ ਢਾਈ ਸੌ ਦੇ ਕਰੀਬ ਹੋਣਗੇ। ਦਾਸ ਨੇ ਥੋੜਾ ਫਰੂਟ ਖਰੀਦ ਲਿਆ, ਉਹਨੂੰ ਲੈ ਗਏ ਪਿੰਗਲਵਾੜੇ। ਤੇ ਮੈਂ ਉਹਨਾਂ ਨੂੰ ਕਿਹਾ ਬਈ ਮੈਂ ਇਹ ਹੁਣ ਆਪ ਵੰਡਣਾ ਹੈ ਤੇ ਇੱਕ ਇੱਕ ਨਾਲ ਥੋੜੀ ਥੋੜੀ ਗੱਲ ਵੀ ਕਰਨੀ ਹੈ। ਕਹਿਣ ਲੱਗੇ ਨਹੀਂ, ਇਹ ਨਹੀਂ ਹੋ ਸਕਦਾ, ਇਹ ਉਹ ਪਾਗਲ ਨੇ ਜੋ ਖਤਰਨਾਕ ਨੇ, ਇਹਨਾਂ ਨੂੰ ਅਸੀਂ ਬੰਨ੍ਹ ਕੇ ਰੱਖਿਆ ਹੋਇਆ ਹੈ। ਇਹ ਉਹ ਪਾਗਲ ਨਹੀਂ ਜਿਨ੍ਹਾਂ ਦਾ ਪਾਗਲਖਾਨਿਆਂ 'ਚ ਇਲਾਜ ਹੁੰਦਾ ਹੈ, ਇਹ ਉਹ ਪਾਗਲ ਨੇ ਜਿਨ੍ਹਾਂ ਬਾਰੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੈ, ਇਹਨਾਂ ਦਾ ਕੋਈ ਇਲਾਜ ਨਹੀਂ, ਇਹ ਅਸੀਂ ਇਹਨਾਂ ਨੂੰ ਪਾਲਦੇ ਹਾਂ, ਸਮਾਂ ਪਏ ਪਾਸ ਕਰਦੇ ਹਾਂ, ਸਿਰਫ ਇਹਨਾਂ ਦੀ ਦੇਖ ਰੇਖ ਪਏ ਕਰਦੇ ਹਾਂ। ਇਹ ਲਾ ਇਲਾਜ ਮਰੀਜ਼ ਨੇ, ਇਹਨਾਂ ਦੇ ਨੇੜੇ ਤੁਸੀਂ ਨਹੀਂ ਜਾਣਾ, ਦੂਰੋਂ ਦੂਰੋਂ ਦੇਖ ਲਓ। ਠੰਡ ਸ਼ੁਰੂ ਹੋ ਗਈ ਸੀ ਤੇ ਸਵੇਰੇ ਸਵੇਰੇ ਉਹਨਾਂ ਸਾਰਿਆਂ ਨੂੰ ਬਾਹਰ ਕੱਢਿਆ ਸੀ, ਹੱਥ ਪੈਰ ਬੰਨੇ ਹੋਏ ਸਨ ਜ਼ੰਜੀਰਾਂ, ਬਾਹਰ ਮੰਜਿਆਂ ਤੇ ਤਖਤਾਂ ਤੇ ਬਿਠਾਇਆ ਹੋਇਆ ਸੀ ਧੁੱਪ ਦੇ ਵਿੱਚ, ਘੰਟੇ ਦੋ ਘੰਟੇ ਵਾਸਤੇ ਬਾਹਰ ਕੱਢਣਾ, ਫਿਰ ਅੰਦਰ ਕਰ ਦਿੰਦੇ ਸੀ। ਇੱਕ ਤਖਤ ਉੱਤੇ ਦੋ ਬੈਠੇ ਸਨ ਔਰ ਸ਼ਕਲ ਸੂਰਤ ਤੋਂ ਦੋਵੇਂ ਸਿੰਘ ਸਨ, ਕੇਸਾਧਾਰੀ ਸਨ। ਉਹਨਾਂ ਨੇ ਇੱਕ ਦੂਜੇ ਦੇ ਕੇਸ ਪਕੜ ਲਏ। ਪਿੰਗਲਵਾੜੇ ਦਾ ਸਾਰਾ ਸਟਾਫ ਭੱਜ ਪਿਆ ਉਹਨਾਂ ਨੂੰ ਛੁਡਾਉਣ ਵਾਸਤੇ, ਵੀ ਲੜ ਪਏ ਨੇ, ਪੂਰਾ ਜ਼ੋਰ ਪਏ ਲਾਵਨ, ਉਹ ਛੁਡਾਏ ਨਾ ਛੁੱਟਣ ਤੋਂ ਭਗਤ ਜੀ ਆਪ ਭੱਜੇ ਗਏ। ਕੋਈ ਮਨੋਵਿਗਿਆਨਕ ਉਹਨਾਂ ਦਾ ਅਸਰ ਸੀ, ਉਹਨਾਂ ਨੇ ਜੋ ਹੈ ਥੱਪੜ ਦਿਖਾਇਆ ਤਾਂ ਦੋਵੇਂ ਇੱਕ ਪਾਸੇ ਹੋ ਗਏ। ਲੇਕਿਨ ਇੱਕ ਪਾਸੇ ਹੁੰਦੇ ਹੁੰਦਿਆਂ ਦੋਹਾਂ ਦੇ ਹੱਥਾਂ 'ਚ ਕਾਫੀ ਖੁੱਲੇ ਕੇਸ ਆ ਗਏ, ਇੱਕ ਦੂਜੇ ਦੇ ਸਿਰ ਦੇ ਕੇਸ ਕਾਫੀ ਪੁੱਟ ਲਏ। ਦੂਰੋਂ ਖੜੇ ਹੋ ਕੇ ਭਗਤ ਪੂਰਨ ਸਿੰਘ ਮੈਨੂੰ ਕਹਿਣ ਲੱਗੇ, ਮਸਕੀਨ ਜੀ ਇਹ ਫਲ ਵੰਡਣੇ ਨੇ, ਆ ਕੇ ਦੇਣੇ ਨੇ? ਮੈਂ ਕਿਹਾ ਨਹੀਂ ਭਗਤ ਜੀ, ਇੱਥੇ ਹੀ ਠੀਕ ਕੰਮ ਹੈ, ਇਹ ਤੁਸੀਂ ਵੰਡੋ। ਕਹਿਣਗੇ ਇਸ ਤਰ੍ਹਾਂ ਦੇ ਨੇ, ਇਹ ਆਪੇ ਤੋਂ ਬਾਹਰ ਨੇ, ਇਹ ਸੋਚਣ ਸਮਝਣ ਤੋਂ ਪਰੇ ਨੇ, ਇਹ ਤੇ ਹਰ ਵਕਤ ਉਬਲਦੇ ਪਏ ਨੇ। ਕ੍ਰੋਧ ਵਕਤੀ ਪਾਗਲਪਨ ਹੈ ਔਰ ਪਾਗਲਪਨ ਅਸਥਾਈ ਕ੍ਰੋਧ ਹੈ, ਜਿੱਥੇ ਹਮੇਸ਼ਾ ਕ੍ਰੋਧ ਟਿਕ ਗਿਆ ਪਾਗਲ। ਮੈਂ ਲਫ਼ਜ਼ ਫਿਰ ਦੁਹਰਾਵਾਂ, ਕ੍ਰੋਧ ਵਕਤੀ ਪਾਗਲਪਨ ਹੈ, ਮਿੰਟ ਦੋ ਮਿੰਟ ਲਈ, ਇੰਨਾ ਜਿਸ ਵਕਤ ਚੜ੍ਹੇਗਾ ਕੱਖ ਨਹੀਂ ਸਮਝ ਹੋਵੇਗੀ, ਬਾਅਦ ਵਿੱਚ ਪਸ਼ਚਾਤਾਪ ਬੰਦੇ ਕੋਲ ਰਹਿ ਜਾਏਗਾ ਕਿ ਮੈਂ ਕੀ ਕਰ ਬੈਠਾ। ਕ੍ਰੋਧ ਵਕਤੀ ਪਾਗਲਪਨ ਹੈ। ਕਈਆਂ ਨੂੰ ਤੇ ਮੈਂ ਦੇਖਿਆ ਦਿਨ ਦੇ ਬਾਰਾਂ ਜਾਂ ਦਸ ਘੰਟੇ ਨੇ ਵੀਹ ਵੀਹ ਦਫਾ ਕ੍ਰੋਧ ਚੜ੍ਹਦਾ ਹੈ ਔਰ ਵੀਹ ਵੀਹ ਦਫਾ ਪਸ਼ਚਾਤਾਪ ਕਰਦੇ ਨੇ।